ਕਿਸਾਨ ਦੋਸਤੋ, ਕਈ ਵਾਰੀ ਮੱਝਾਂ ਆਪਣੀਆਂ ਜਾਂ ਗਾਵਾਂ ਪ੍ਰੋਪਰ heat ਦੇ ਵਿੱਚ ਆਉਂਦੀਆਂ ਨੇ, ਤਾਰਾਂ ਵੀ ਸਹੀ ਤਰੀਕੇ ਦੇ ਨਾਲ ਦਿੰਦੀਆਂ ਨੇ, ਪਰ ਫਿਰ ਵੀ ਉਹ ਗੱਭਣ ਨਹੀਂ ਰਹਿੰਦੀਆਂ। ਇਹਦਾ ਕੀ ਕਾਰਨ ਹੋ ਸਕਦਾ? ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਿਉਂ ਪਸ਼ੂ ਆਪਣਾ ਗੱਭਣ ਨਹੀਂ ਰਹਿੰਦਾ, ਜਦੋਂ ਕਿ ਉਹਨੇ ਤਾਰਾਂ ਵੀ ਸਹੀ ਦਿੱਤੀਆਂ ਸੀਗੀਆਂ ਤੇ heat ਦੇ ਵਿੱਚ ਬੋਲਿਆ ਵੀ, ਮਤਲਬ ਬੋਲਦਾ ਵੀ ਰਿਹਾ ਪਸ਼ੂ ਤੇ ਹੋਰ ਵੀ ਕੋਈ ਪ੍ਰੋਬਲਮ ਦਿਖਾਈ ਨਹੀਂ ਦਿੰਦੀ, ਪਰ ਪਸ਼ੂ ਆਪਣਾ ਗੱਭਣ ਨਹੀਂ ਰਹਿੰਦਾ। ਇਹਦਾ ਕੀ ਕਾਰਨ ਹੋ ਸਕਦਾ? ਇਹਦੇ ਤਿੰਨ ਮੇਨ ਕਾਰਨ ਹੋ ਸਕਦੇ ਨੇ। ਤਿੰਨੇ ਕਾਰਨਾਂ ਦੇ ਬਾਰੇ ਆਪਾਂ ਇੱਥੇ ਗੱਲ ਕਰਾਂਗੇ, ਕੀ ਉਹਦੇ ਇਲਾਜ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਵੀ ਬੇਨਤੀ ਹੈ ਵੀ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਜਿਹੜਾ ਬੈਲ ਵਾਲਾ ਆਈਕੋਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਤੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਮੇਨ ਕਾਰਨ ਕੀ ਹੋ ਸਕਦਾ। ਸਭ ਤੋਂ ਪਹਿਲਾ ਕਾਰਨ ਹੁੰਦਾ ਜੀ ਇਹਦਾ ਓਵਰੀ ਦੇ ਵਿੱਚ ਆਂਡਾ ਬਣਨਾ ਹੀ ਨਾ। ਜਿਹੜਾ ਆਪਣਾ ਫੀਮੇਲ ਪਸ਼ੂ ਹੈ, ਜਿਹਦੇ ਆਪਾਂ ਟੀਕਾ ਭਰਾਉਂਦੇ ਹਾਂ, ਜਿਹੜਾ ਗੱਭਣ ਨਹੀਂ ਰਹਿੰਦਾ, ਕਈ ਵਾਰੀ ਉਹਦੇ ਵਿੱਚ ਦਿੱਕਤ ਆ ਜਾਂਦੀ ਆ ਵੀ ਓਵਰੀ ਦੇ ਵਿੱਚ ਅੰਡਾ ਹੀ ਨਹੀਂ ਬਣਦਾ। ਜੇ ਅੰਡਾ ਬਣਦਾ ਤਾਂ ਬਹੁਤ ਕਮਜ਼ੋਰ ਬਣਦਾ, ਉਹਦਾ ਸਪਰਮ ਨਾਲ ਮੇਲ ਹੁੰਦਾ, ਉਹ ਖਤਮ ਹੋ ਜਾਂਦਾ ਤੇ ਸ਼ੁਕਰਾਣੂ ਜਿਹੜਾ ਆਪਣਾ ਭਰੂਣ ਨਹੀਂ ਬਣਦਾ ਤੇ ਇਸ ਕਰਕੇ ਗਰਭ ਨਹੀਂ ਠਹਿਰਦਾ। ਸੋ ਉਹਨੂੰ ਆਪਾਂ ਧਿਆਨ ਰੱਖਣਾ ਜੇ ਇਸ ਤਰ੍ਹਾਂ ਦੀ ਪ੍ਰੋਬਲਮ ਆ। ਇਸ ਤਰ੍ਹਾਂ ਦੇ ਜਿਹੜੇ ਪਸ਼ੂ ਹੁੰਦੇ ਨੇ, ਲੰਮਾ ਸਮਾਂ ਕਈ ਵਾਰ heat ਦੇ ਵਿੱਚ ਰਹਿੰਦੇ ਹੁੰਦੇ ਨੇ। ਉਹਨਾਂ ਦੇ ਵਿੱਚ ਜਿਹੜੇ ਹਾਰਮੋਨ ਹੁੰਦੇ ਨੇ ਆਪਣੇ ਈਸਟ੍ਰੋਜਨ ਜਾਂ ਪ੍ਰੋਜੈਸਟਰੋਨ ਹਾਰਮੋਨ, ਉਹਨਾਂ ਦਾ ਬੈਲੈਂਸ ਵਿਗੜ ਜਾਂਦਾ। ਇਸ ਵਜ੍ਹਾ ਕਰਕੇ ਪਸ਼ੂ ਨੂੰ ਇਹ ਪ੍ਰੋਬਲਮ ਆਉਂਦੀ ਆ। ਜਾਂ ਫਿਰ ਉਹਨਾਂ ਨੂੰ ਜਿਹੜੇ ਬਹੁਤ ਸਾਰੇ ਜ਼ਿਮੀਂਦਾਰ ਆਪਾਂ ਦੇਖਦੇ ਹਾਂ ਵੀ ਪਸ਼ੂ ਨੂੰ ਆਪਣਿਆਂ ਨੂੰ ਜਿਹੜਾ ਮਿਨਰਲ ਮਿਕਸਚਰ ਵਗੈਰਾ ਉਹ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਪਾਉਂਦੇ, ਜਾਂ ਤਾਂ ਸਮੇਂ-ਸਮੇਂ ਤੇ ਥੋੜ੍ਹਾ ਥੋੜ੍ਹਾ ਟਾਈਮ ਵਰਤਦੇ ਨੇ ਜਾਂ ਫਿਰ ਉਹ ਪੂਰੀ ਮਾਤਰਾ ਦੇ ਵਿੱਚ ਨਹੀਂ ਵਰਤਦੇ, ਕਿਉਂਕਿ ਓਵਰੀ ਦੇ ਵਿੱਚ ਜਦੋਂ ਅੰਡਾ ਨਹੀਂ ਬਣਦਾ ਜਾਂ ਵੀਕ ਅੰਡਾ ਬਣਦਾ, ਉਹਦਾ ਵੱਡਾ ਕਾਰਨ ਕੀ ਹੁੰਦਾ ਵੀ ਉਹਨੂੰ ਖੁਰਾਕੀ ਤੱਤਾਂ ਦੀ ਘਾਟ ਆ। ਮੇਨ ਜਿਹੜੇ ਆਪਾਂ ਹਰਾ ਚਾਰਾ ਪਾਉਂਦੇ ਹਾਂ ਜਾਂ ਉਹਨੂੰ ਆਪਾਂ ਦਾਣਾ ਵਗੈਰਾ ਪਾਉਂਦੇ ਹਾਂ, ਉਹਦੇ ਵਿੱਚ ਪੂਰੇ ਖੁਰਾਕੀ ਤੱਤ ਕਈ ਵਾਰੀ ਨਹੀਂ ਹੁੰਦੇ, ਜਿਨ੍ਹਾਂ ਦੇ ਵਿੱਚ ਫਾਸਫੋਰਸ ਹੈ, ਕੈਲਸ਼ੀਅਮ ਹੈ, ਮੈਗਨੀਸ਼ੀਅਮ ਹੈ, ਕਾਪਰ ਹੈ, ਬੋਰਨ ਹੈ, ਕਾਫੀ ਤੱਤ ਹੁੰਦੇ ਨੇ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ। ਬਰੀਕ ਲਘੂ ਤੱਤ ਇਹਨਾਂ ਨੂੰ ਕਹਿੰਦੇ ਆ। ਇਹ ਤੱਤਾਂ ਦੇ ਵਾਸਤੇ ਆਪਾਂ ਇਹਨਾਂ ਨੂੰ ਮਿਨਰਲ ਮਿਕਸਚਰ ਜਿਹੜਾ ਚਾਰਦੇ ਹਾਂ, ਇਸੇ ਕਰਕੇ ਇਹਨਾਂ ਦੀ ਮਿਨਰਲ ਮਿਕਸਚਰ ਦੇ ਉੱਤੇ ਇੰਨਾ ਜ਼ਿਆਦਾ ਜ਼ੋਰ ਦਿੱਤਾ ਜਾਂਦਾ। ਸੋ ਜਿਹੜੇ ਪਸ਼ੂਆਂ ਦੇ ਵਿੱਚ ਅੰਡੇਦਾਨੀ ਦੇ ਵਿੱਚ ਪ੍ਰੋਬਲਮ ਹੈ, ਅੰਡਾ ਉਹਨਾਂ ਦਾ ਵੀਕ ਬਣਦਾ, ਉਹਨਾਂ ਨੂੰ ਆਪਾਂ ਇਹ ਜ਼ਰੂਰੀ ਆ, ਉਹਨਾਂ 'ਚ ਇਹ ਦਿੱਕਤ ਆਉਂਦੀ ਆ, ਪਸ਼ੂ ਆਪਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਬੋਲਦਾ ਵੀ ਦਿਖਾਈ ਦਊਗਾ, ਤਾਰਾਂ ਵੀ ਦਿੰਦਾ, ਤਾਰਾਂ ਸਾਫ਼ ਸੁਥਰੀਆਂ ਨੇ, ਕਿਉਂਕਿ ਬੱਚੇਦਾਨੀ ਦੇ ਵਿੱਚ ਤਾਂ ਕੋਈ ਪ੍ਰੋਬਲਮ ਨਹੀਂ, ਪਰ ਅੰਡੇਦਾਨੀ ਦੇ ਵਿੱਚ ਪ੍ਰੋਬਲਮ ਆ। ਤੇ ਇਸ ਕਰਕੇ ਆਪਾਂ ਇਹ ਧਿਆਨ ਦੇਣਾ ਵੀ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਉਹਨੂੰ ਮਿਨਰਲ ਮਿਕਸਚਰ ਜਿਹੜਾ ਪਾ ਰਹੇ ਹਾਂ। ਜਿੱਥੇ ਦਿੱਕਤ ਆਉਂਦੀ ਹੈ, ਮਿਨਰਲ ਮਿਕਸਚਰ ਦੇ ਨਾਲ ਆਪਾਂ ਵਿਟਾਮਿਨ ਏ, ਵਿਟਾਮਿਨ ਡੀ ਤੇ ਵਿਟਾਮਿਨ ਈ ਤਿੰਨੇ ਹੀ ਉਹਦੇ ਨਾਲ ਹੀ ਖੁਰਾਕ ਦੇ ਵਿੱਚ ਸ਼ਾਮਲ ਕਰੋ, ਤਾਂ ਇਹ ਜਿਹੜੀ ਪ੍ਰੋਬਲਮ ਕਾਫੀ ਹੱਦ ਤੱਕ ਆਪਣੀ ਹੱਲ ਹੋ ਜਾਂਦੀ ਹੈ। ਦੂਸਰਾ ਵੱਡਾ ਕਾਰਨ ਕੀ ਬਣਦਾ ਵੀ ਪਸ਼ੂ ਆਪਣਾ ਬੋਲਦਾ ਵੀ ਹੈ, ਤਾਰਾਂ ਵੀ ਦਿੰਦਾ, ਗੱਭਣ ਨਹੀਂ ਰਹਿੰਦਾ। ਇਹਦਾ ਦੂਸਰਾ ਵੱਡਾ ਕਾਰਨ ਹੋ ਸਕਦਾ ਵੀ ਆਪਾਂ ਜਿਹੜਾ ਟੀਕਾ ਭਰਾਉਂਦੇ ਹਾਂ ਉਹਦਾ ਸਮਾਂ ਸਹੀ ਨਹੀਂ ਹੈਗਾ, ਆਪਾਂ ਨੂੰ heat ਦਾ ਪਤਾ ਨਹੀਂ ਲੱਗਿਆ।
ਪਸ਼ੂ ਕਦੋਂ ਆਪਣਾ heat ਦੇ ਵਿੱਚ ਆਇਆ ਸੀਗਾ। ਜਾਂ ਤਾਂ ਟੀਕਾ ਆਪਾਂ ਪਹਿਲਾਂ ਭਰਾ ਦਿੰਦੇ ਹਾਂ, ਅੰਡਾ ਬਾਅਦ ਵਿੱਚ ਡਿੱਗਦਾ, ਜਾਂ ਆਪਾਂ ਟੀਕਾ ਬਾਅਦ ਵਿੱਚ ਭਰਾਉਂਦੇ ਹਾਂ, ਅੰਡਾ ਪਹਿਲਾਂ ਡਿੱਗ ਜਾਂਦਾ, ਕਿਉਂਕਿ ਸਪਰਮ ਦਾ ਜਿਹੜਾ ਅੰਡੇ ਦੇ ਨਾਲ ਮੇਲ ਨਹੀਂ ਹੁੰਦਾ ਤੇ ਪਸ਼ੂ ਗੱਭਣ ਨਹੀਂ ਹੁੰਦਾ, ਕਿਉਂਕਿ ਭਰੂਣ ਨਹੀਂ ਬਣਦਾ। ਸੋ ਇਹਦਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵੀ ਸਹੀ ਸਮੇਂ ਤੇ ਅੰਡੇ ਦਾ ਤੇ ਭਰੂਣ ਦਾ ਮੇਲ ਹੋਊਗਾ ਤਾਂ ਜਿਹੜਾ ਆਪਣਾ ਪਸ਼ੂ ਗੱਭਣ ਹੋਊਗਾ। ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ ਵੀ ਆਪਾਂ ਪਹਿਲਾਂ ਤਾਂ ਪਸ਼ੂ ਨੂੰ ਬਹੁਤ ਧਿਆਨ ਨਾਲ ਦੇਖਣਾ, ਤਾਰਾਂ ਉਹਨੇ ਕਦੋਂ ਸ਼ੁਰੂ ਦਿੱਤੀਆਂ, ਦੇਣੀਆਂ ਸ਼ੁਰੂ ਕੀਤੀਆਂ। ਜਦੋਂ ਪਸ਼ੂ ਤਾਰਾਂ ਦੇਣੀਆਂ ਸ਼ੁਰੂ ਕਰਦਾ, ਉਸ ਤੋਂ ਬਾਅਦ ਬਾਰਾਂ ਘੰਟੇ ਤੋਂ ਬਾਅਦ ਇੱਕ ਟੀਕਾ ਲਵਾਓ, ਤੇ ਉਸ ਤੋਂ ਦੁਬਾਰਾ ਅਗਲੇ ਬਾਰਾਂ ਘੰਟੇ ਬਾਅਦ ਫੇਰ ਇੱਕ ਟੀਕਾ ਲਵਾ ਦਿਓ, ਤਾਂ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਘੱਟ ਤੋਂ ਘੱਟ ਆਵੇ। ਕਿਉਂਕਿ ਜੇ ਸਪਰਮ ਪਹਿਲੇ ਸਪਰਮ ਟੀਕੇ ਦੇ ਸਪਰਮ ਖਤਮ ਵੀ ਹੋ ਜਾਂਦੇ ਨੇ, ਮਰ ਜਾਂਦੇ ਨੇ, ਤਾਂ ਜਿਹੜਾ ਦੂਸਰਾ ਆਪਾਂ ਟੀਕਾ ਲਵਾਇਆ ਉਹਦੇ ਸਪਰਮ ਹੁੰਦੇ ਨੇ ਤੇ ਅੰਡੇ ਦੇ ਨਾਲ ਉਹਦਾ ਮੇਲ ਹੋ ਗਿਆ ਤਾਂ ਜਿਹੜਾ ਬੱਚਾ ਰਹਿ ਜਾਂਦਾ, ਚਾਂਸਸ ਵੱਧਦੇ ਨੇ। ਕਈ ਵਾਰੀ ਕੀ ਹੁੰਦਾ, ਪਸ਼ੂ ਦੀ heat ਇੰਨੀ ਲੰਮੀ ਸਮੇਂ ਚਲੀ ਲੰਮਾ ਸਮਾਂ ਚਲੀ ਜਾਂਦੀ ਹੈ, ਪਸ਼ੂ ਉਸ ਤੋਂ ਬਾਅਦ ਵੀ ਬੋਲਦਾ ਰਹਿੰਦਾ, ਫਿਰ ਵੀ ਤਾਰਾਂ ਦਿੰਦਾ। ਦੇਖੋ ਧਿਆਨ ਨਾਲ, ਤਾਰਾਂ ਸਾਫ਼ ਸੁਥਰੀਆਂ ਚਿੱਟੀਆਂ ਪਾਣੀ ਵਰਗੀਆਂ ਤਾਰਾਂ ਹੈਗੀਆਂ, ਤਾਂ ਫਿਰ ਆਪਾਂ ਨੂੰ ਇੱਕ ਹੋਰ ਟੀਕਾ ਵੀ ਲਵਾਉਣਾ ਪੈ ਸਕਦਾ ਜਾਂ ਆਪਾਂ ਨੂੰ ਕੁਦਰਤੀ ਤਰੀਕੇ ਦੇ ਨਾਲ ਮਿਲਾਪ ਕਰਾਉਣਾ ਪੈ ਸਕਦਾ। ਸੋ ਇਹ ਆਪਾਂ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਇਹਦਾ ਵੱਡਾ ਕਾਰਨ ਇਹੀ ਹੁੰਦਾ ਵੀ ਜਦੋਂ ਆਪਾਂ ਆਪਾਂ ਨੂੰ ਪ੍ਰੋਪਰ ਤਰੀਕੇ heat ਦਾ ਨਹੀਂ ਪਤਾ ਲੱਗਦਾ, ਜਾਂ ਤਾਂ ਆਪਾਂ ਪਹਿਲਾਂ ਟੀਕਾ ਲਵਾਤਾ ਜਾਂ ਫਿਰ ਟੀਕਾ ਬਾਅਦ ਵਿੱਚ ਭਰਾਇਆ। ਸੋ ਇਹ ਜ਼ਰੂਰ ਧਿਆਨ ਰੱਖੋ ਕਦੋਂ ਆਪਣੇ ਪਸ਼ੂ ਨੇ ਤਾਰਾਂ ਦਿੱਤੀਆਂ ਸੀਗੀਆਂ, ਕਦੋਂ ਤੱਕ ਉਹ ਤਾਰਾਂ ਦਿੰਦਾ, ਇਹ ਧਿਆਨ ਰੱਖਣਾ ਕਦੋਂ ਤੱਕ ਤਾਰਾਂ ਦਿੰਦਾ। ਜੇ ਤਾਰਾਂ ਬਾਅਦ ਵਿੱਚ ਵੀ ਦਿੰਦਾ ਰਹਿੰਦਾ ਤਾਂ ਆਪਾਂ ਨੂੰ ਟੀਕਾ ਦੁਬਾਰੇ ਭਰਾਉਣਾ ਪਊਗਾ। ਪਹਿਲੇ ਟੀਕੇ ਤੇ ਖੜੇ ਨਾ ਰਹੋ, ਕਿਉਂਕਿ ਜਿਹੜਾ ਟੀਕਾ ਆਪਾਂ ਇੰਜੈਕਟ ਕਰਾਇਆ, ਜਿਹੜਾ ਆਪਾਂ ਬਣਾਵਟੀ ਤਰੀਕਾ ਜੇ ਏ ਆਈ ਦੁਆਰਾ ਕਰਾਉਂਦੇ ਹਾਂ, ਡਾਕਟਰ ਦੁਆਰਾ ਕਰਾਉਂਦੇ ਹਾਂ, ਉਹਦਾ ਜਿਹੜੇ ਸਪਰਮ ਨੇ ਸੱਤ ਅੱਠ ਘੰਟੇ ਜਿਉਂਦੇ ਰਹਿੰਦੇ ਨੇ। ਜੇ ਕੁਦਰਤੀ ਤਰੀਕੇ ਮਿਲਾਪ ਕਰਾ ਦੇਵਾਂਗੇ, ਉਹ ਦਸ ਬਾਰਾਂ ਘੰਟੇ ਵੱਧ ਤੋਂ ਵੱਧ ਜਿਉਂਦੇ ਰਹਿ ਸਕਦੇ ਨੇ। ਪਰ ਜੇ ਅੰਡਾ ਉਸ ਤੋਂ ਬਾਅਦ ਡਿੱਗਦਾ, ਮੰਨ ਲਓ ਅੰਡਾ ਹੀ ਚੌਵੀ ਘੰਟੇ ਬਾਅਦ ਡਿੱਗਿਆ, ਉਸ ਤੋਂ ਬਾਅਦ ਡਿੱਗਿਆ, ਹੋਰ ਅੱਠ ਦਸ ਘੰਟੇ ਬਾਅਦ ਡਿੱਗਿਆ, ਤੇ ਸਪਰਮ ਉਹਦੇ ਨੂੰ ਖਤਮ ਹੋ ਗਏ ਤੇ ਬੱਚੇ ਮਤਲਬ ਆਪਣਾ ਪਸ਼ੂ ਨੇ ਗੱਭਣ ਨਹੀਂ ਰਹਿਣਾ। ਸੋ ਇਹ ਦੂਸਰਾ ਵੱਡਾ ਕਾਰਨ ਹੁੰਦਾ, ਸਹੀ ਸਮਾਂ ਆਪਾਂ ਲੱਭਣਾ, ਕਿਹੜੇ ਸਮੇਂ ਦੇ ਉੱਤੇ ਆਪਣਾ ਪਸ਼ੂ ਬੋਲਿਆ ਸੀ, ਕਦੋਂ ਤੱਕ ਉਹ ਤਾਰਾਂ ਦਿੰਦਾ ਰਹਿੰਦਾ, ਤੇ ਆਪਾਂ ਉਹਦਾ ਜਿਹੜਾ ਟੀਕਾ ਲਾਸਟ ਵੇਲੇ ਤੱਕ ਵੀ ਭਰਾਉਣ ਦੀ ਕੋਸ਼ਿਸ਼ ਕਰਨੀ ਹੈ। ਤੀਸਰਾ ਵੱਡਾ ਕਾਰਨ ਕੀ ਹੋ ਸਕਦਾ? ਤੀਸਰਾ ਵੱਡਾ ਕਾਰਨ ਹੋ ਸਕਦਾ ਜੀ ਮੇਲ ਦਾ ਜਿਹੜਾ, ਜਿਹੜੇ ਮੇਲ ਦਾ ਆਪਾਂ ਸੀਮਨ ਵਰਤ ਰਹੇ ਹਾਂ ਉਹ ਸੀ ਉਹਦਾ ਰਿਕਾਰਡ ਕੀ ਹੈ। ਜੇ ਮੇਲ ਦੇ ਸਪਰਮ ਪੂਰੇ ਸਹੀ ਨਹੀਂ ਹੈਗੇ, ਮੇਲ ਦੇ ਵਿੱਚ ਕੋਈ ਨੁਕਸ ਆ, ਫਿਰ ਵੀ ਆਪਣਾ ਪਸ਼ੂ ਜਿਹੜਾ ਗੱਭਣ ਨਹੀਂ ਰਹਿੰਦਾ, ਉਹਦੀ ਵੱਡੀ ਪ੍ਰੋਬਲਮ ਆ ਜਾਂਦੀ ਹੈ। ਸੋ ਜਿਹੜੇ ਸਰਕਾਰੀ ਤੌਰ ਤੇ ਟੀਕੇ ਵਰਤੇ ਜਾਂਦੇ ਨੇ, ਤਕਰੀਬਨ ਉਹ ਜਿਹੜੇ ਟੀਕੇ ਨੇ ਉਹਨਾਂ ਦੇ ਮੇਲ ਦਾ ਪੂਰਾ ਰਿਕਾਰਡ ਹੁੰਦਾ ਤੇ ਉਹ ਉਹਨਾਂ ਦੇ ਕਾਫੀ ਵਧੀਆ ਰਿਜ਼ਲਟ ਹੁੰਦੇ ਨੇ। ਤੇ ਜਿਹੜੇ ਡਾਕਟਰ ਤੋਂ ਆਪਾਂ ਟੀਕਾ ਲਵਾ ਰਹੇ ਹਾਂ, ਕਿੱਥੋਂ ਟੀਕਾ ਲੈ ਰਹੇ ਹਾਂ, ਉਹਨੂੰ ਪਤਾ ਉਹਦੇ ਰਿਜ਼ਲਟ ਕਿਸ ਤਰ੍ਹਾਂ ਦੇ ਆ ਰਹੇ ਨੇ, ਉਹਨੂੰ ਆਪਾਂ ਜੇ ਧਿਆਨ 'ਚ ਰੱਖਾਂਗੇ, ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਜਿਹੜਾ ਡਾਕਟਰ ਆ ਰਿਹਾ ਆਪਣੇ ਏਰੀਏ ਦੇ ਵਿੱਚ ਕਿਹੜਾ ਆ ਰਿਹਾ, ਕਿੱਥੋਂ ਟੀਕੇ ਲੈ ਰਿਹਾ, ਉਹਨੂੰ ਸਾਰਾ ਕੁਝ ਪਤਾ ਹੁੰਦਾ, ਉਹਦੇ ਨਾਲ ਆਪਾਂ ਗੱਲ ਕਰ ਸਕਦੇ ਹਾਂ ਵੀ ਕਿੰਨੇ ਕੁ ਜਿਹੜੇ ਟੀਕਿਆਂ ਦੇ ਰਿਜ਼ਲਟ ਆ ਰਹੇ ਨੇ। ਸੋ ਉਹ ਬਹੁਤ ਧਿਆਨ ਦੇ ਵਿੱਚ ਰੱਖਣ ਵਾਲੀ ਗੱਲ ਹੈ। ਤੇ ਦੂਸਰਾ ਜਿਹੜਾ ਟੀਕਾ ਡਾਕਟਰ ਲਿਆ ਰਿਹਾ, ਕਿਸ ਤਰ੍ਹਾਂ ਉਹਨੂੰ ਤਰੀਕੇ ਦੇ ਨਾਲ ਸਾਂਭਿਆ ਗਿਆ, ਜਿਹੜੇ ਸਿਲੰਡਰ ਦੇ ਵਿੱਚ ਸਾਂਭਿਆ ਸਿਲੰਡਰ ਹੈ ਉਹ ਬਿਲਕੁਲ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਉਹਦੇ ਵਿੱਚ ਗੈਸ ਹੈਗੀ ਹੈ, ਪੂਰੀ ਗੈਸ ਹੈਗੀ ਹੈ, ਕਿਉਂਕਿ ਜੇ ਗੈਸ ਦੇ ਵਿੱਚ ਸਿਲੰਡਰ ਦੇ ਵਿੱਚ ਗੈਸ ਨਹੀਂ ਹੈਗੀ ਉਹ ਤਾਂ ਵੀ ਹਾਈਡਰੋਜਨ ਗੈਸ ਹੁੰਦੀ ਹੈ ਉਹਦੇ ਵਿੱਚ, ਜੇ ਉਹਦੇ ਪੂਰੀ ਮਾਤਰਾ 'ਚ ਗੈਸ ਨਹੀਂ ਹੈਗੀ ਤਾਂ ਜਿਹੜੇ ਉਹਦੇ ਸਪਰਮ ਉਹਦੇ ਵਿੱਚ ਟੀਕੇ ਰੱਖੇ ਨੇ ਉਹਨਾਂ ਦੇ ਸਪਰਮ ਡੈੱਡ ਹੋ ਸਕਦੇ ਨੇ, ਇਹਦੀ ਵਜ੍ਹਾ ਦੇ ਨਾਲ ਵੀ ਪ੍ਰੋਬਲਮ ਆ ਸਕਦੀ ਹੈ। ਸੋ ਇਹ ਤਿੰਨੇ ਤਰ੍ਹਾਂ ਤਿੰਨੇ ਹੀ ਕਾਰਨ ਹੁੰਦੇ ਨੇ, ਤਿੰਨਾਂ ਦੇ ਇਸੇ ਤਰ੍ਹਾਂ ਜਿਹੜੇ ਇਲਾਜ ਤੁਹਾਨੂੰ ਦੱਸੇ ਨੇ ਇਹਨਾਂ ਨੂੰ ਜੇ ਧਿਆਨ ਦੇ ਵਿੱਚ ਰੱਖੋਗੇ ਤਾਂ ਤੁਹਾਡਾ ਜਿਹੜਾ ਪਸ਼ੂ ਹੈ ਬਿਲਕੁਲ ਸਹੀ ਸਮੇਂ ਤੇ ਗੱਭਣ ਹੋ ਜਾਊਗਾ। ਭਾਵੇਂ ਇੱਕ ਵਾਰ ਹੀਟ ਦੀਆਂ ਨਿਸ਼ਾਨੀਆਂ ਦਿਖਾਉਂਦਾ ਹੈ, ਭਾਵੇਂ ਉਹ ਅਗਲੀ ਵਾਰੀ ਫਿਰ ਆਪਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮ ਨਹੀਂ ਆਉਂਦੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।